ਹਾਂਜੀ, ਅੱਜ ਦੇਖੋ ਸਾਡੀ ਮੈਡਮ ਸਾਹਿਬ ਪਹੁੰਚ ਚੁੱਕੀ ਆ ਤੇ ਕਾਫੀ ਟਾਈਮ ਬਾਅਦ ਆਈ ਆ। ਵੈਸੇ ਤਾਂ ਮਿਲ ਗਏ ਦੇ ਵਿੱਚ ਦੀ ਆ ਕੇ ਹਨਾ, ਤੇ ਹੁਣ ਵੀਡੀਓ ਵਾਸਤੇ ਆਏ ਨੇ ਤੇ ਹੁਣ ਤਾਂ ਆਉਂਦੀ ਰਹਿਣਗੇ ਜਦੋਂ ਇੱਕ ਵਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ, ਤੇ ਤੁਹਾਡਾ ਧੰਨਵਾਦ ਆ ਸਾਰਿਆਂ ਦਾ, ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ ਤੇ ਮੈਨੂੰ ਯਾਦ ਕਰਦੇ ਰਹੇ ਹਨਾ। ਮੈਂ ਆਲਮੋਸਟ ਕਮੈਂਟ ਪੜ੍ਹਦੀ ਰਹੀ, ਮੈਨੂੰ ਪਤਾ ਸੀ ਮੈਨੂੰ ਯਾਦ ਕਰਦੇ ਰਹੇ, ਪਰ ਕਈਆਂ ਨੇ ਮੈਨੂੰ ਇਹ ਪੁੱਛਿਆ ਤੁਹਾਡੀ ਲੜਾਈ ਹੋ ਗਈ, ਮੈਂ ਕਿਹਾ ਨਹੀਂ।
ਬਹੁਤ। ਹਾਂ।
ਮੈਨੂੰ ਵੀ ਪੁੱਛਿਆ ਬਕਾਇਦਾ, ਪਰ ਕੋਈ ਲੜਾਈ ਵਾਲੀ ਗੱਲ ਨਹੀਂ ਹੁੰਦੀਗੀ, ਕਿਉਂਕਿ ਇਹ ਹੁੰਦਾ ਵੀ ਕਈ ਵਾਰ ਮੈਂ ਬਿਜ਼ੀ ਹੁੰਦੀ ਆ, ਇੱਧਰ ਸ਼ੂਟ ਹੁੰਦਾ, ਕਈ ਵਾਰ ਮੇਰਾ ਉੱਧਰ ਸ਼ੂਟ ਹੁੰਦਾ, ਮੇਰੇ ਤੋਂ ਨਹੀਂ ਆਇਆ ਜਾਂਦਾ।
ਹਾਂ। ਹਾਂਜੀ।
ਕਈ ਵਾਰ ਕਹਿੰਦੇ ਭਾਜੀ ਆ ਨਹੀਂ ਸਕਦੇ, ਫਿਰ ਚਲੋ ਵਿੱਚ ਦੀ ਪਾਰਟ ਸ਼ੁਰੂ ਹੋ ਗਏ ਸੀਗੇ ਬਾਈ ਹੋਣਿਆਂ ਦੇ ਹਨਾ।
ਹਾਂ। ਹੂੰ।
ਤਾਂ ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਜੇ ਬੰਦਾ ਕਿਤੇ ਆਇਆ ਨਹੀਂ ਤਾਂ ਸ਼ਾਇਦ ਉਹਦੀ ਕੋਈ ਲੜਾਈ ਹੋ ਗਈ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਮੇਰੇ ਤੋਂ ਬਿਨਾਂ ਪਾਰਟ ਤਾਂ ਸ਼ੁਰੂ ਹੋਏ ਸੀਗੇ ਉਦੋਂ, ਮੇਰੇ ਖਾੜੇ ਚੱਲਦੇ ਸੀ ਅਸਲ ਦੇ ਵਿੱਚ, ਮੇਰੇ ਫੰਕਸ਼ਨ ਚੱਲ ਪਏ ਸੀਗੇ, ਫਿਰ ਉਹਦੇ ਕਰਕੇ ਫਿਰ ਪਾਰਟ ਜਿਹੜੇ ਹੁੰਦੇ ਨੇ ਕਿ ਜਿਹੜੇ ਉਹ ਇੱਕ ਦੋ ਤਿੰਨ ਇੱਦਾਂ ਸੀਰੀਅਲ ਚੱਲਦਾ, ਉਹਦੇ ਵਿੱਚ ਫਿਰ ਕਰੈਕਟਰ ਸੈੱਟ ਹੋ ਜਾਂਦੇ ਆ ਹਨਾ।
ਹਾਂ। ਹਾਂਜੀ। ਹਾਂ, ਫਿਰ ਸਟੋਰੀ ਖ਼ਰਾਬ ਹੋ ਜਾਂਦੀ ਆ ਜੇ।
ਤਾਂ ਹਾਂ ਵੀ ਉਹ ਫਿਰ ਸਟੋਰੀ ਹੁੰਦੀ ਆ, ਕੋ ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਤੇ ਤੁਹਾਡਾ ਧੰਨਵਾਦ ਆ ਸਾਰਿਆਂ ਦਾ, ਤੁਸੀਂ ਯਾਦ ਕਰਦੇ ਰਹੇ ਤੇ ਤੁਸੀਂ ਤੁਸੀਂ ਇੰਨਾ ਯਾਦ ਕੀਤਾ ਤੇ ਮੈਂ ਫਿਰ ਵਾਪਸ ਆ ਗਈ ਹਾਂ।
ਹੂੰ। ਉਹੀ ਫਿਰ ਸਾਨੂੰ ਲੈ ਕੇ ਆਉਣਾ ਪਿਆ ਵੀ ਕਿਤੇ ਲੋਕ ਜ਼ਿਆਦੇ ਸਮਝ ਜਾਣ ਵੀ ਇਹ ਤਾਂ ਜਮੀ ਟੁੱਟ ਗਏ।
ਚਲੋ
ਹਨਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਲੈ ਕੇ ਆਉਣਾ ਪਿਆ ਹਨਾ, ਇਹੋ ਜਿਹੀ ਕੋਈ ਗੱਲ ਨਹੀਂ, ਸਾਡਾ ਤਾਂ ਪਰਿਵਾਰ ਆ ਜੀ। ਮੈਨੂੰ ਤਾਂ ਵੈਸੇ ਹੀ ਸਾਰੇ ਕਹਿੰਦੇ ਨੇ ਵੀ ਉੱਭੇ ਵਾਲਿਆਂ ਦੀ ਕੁੜੀ ਆ ਇਹ ਹਨਾ, ਤੇ ਮੇਰੇ ਲਈ ਇਹ ਬਹੁਤ ਵੱਡੀ ਗੱਲ ਹੈ ਕਿ ਮੈਨੂੰ ਕੁੜੀ ਕਿਹਾ ਇਹਨਾਂ ਦੀ, ਮੇਰੇ ਲਈ ਬਹੁਤ ਵੱਡੀ ਗੱਲ ਆ ਹਨਾ, ਕਿਉਂਕਿ ਭੈਣ ਭਰਾਵਾਂ ਦਾ ਪਿਆਰ ਹੈਗਾ।
ਹੋਰ ਹੋਰ ਇਹ ਤਾਂ ਹੈਗਾ। ਹਾਂ ਜੀ।
ਤੇ ਬਾਕੀ ਤੁਸੀਂ ਖਾੜੇ ਆਲਮੋਸਟ ਮੇਰੇ ਦੇਖਦੇ ਹੀ ਹੋ, ਤੇ ਮੈਂ ਆਸ ਕਰਦੀ ਹਾਂ ਕਿ ਤੁਸੀਂ ਮੈਨੂੰ ਯਾਦ ਕਰਦੇ ਰਿਹਾ ਕਰੋ ਹਰ ਖੁਸ਼ੀ ਦੇ ਮੌਕੇ ਤੇ ਹਨਾ।
ਹਾਂ ਜੀ।
ਤੇ ਬਾਕੀ ਬੜਾ ਚੰਗਾ ਲੱਗਿਆ ਅੱਜ ਬੜੇ ਚਿਰ ਬਾਅਦ ਆ ਕੇ, ਬੱਚੇ ਤਾਂ ਮੇਰੇ ਕਰਕੇ ਸਕੂਲ ਹੀ ਨਹੀਂ ਗਏ,
ਅੱਜ ਛੁੱਟੀ ਮਾਰ ਕੇ ਬਹਾਨਾ ਬਣਾ ਕੇ।
ਬੱਚਿਆਂ ਨੇ ਬਹਾਨਾ ਮਾਰਤਾ ਸਾਡਾ ਗਲ ਦੁਖਦਾ ਵੀ ਭੂਆ ਆਊਗੀ ਹਨਾ।
ਹੋਰ।
ਤੇ ਨਹੀਂ ਬੜਾ ਵਧੀਆ ਲੱਗਦਾ ਗਾ, ਤੁਸੀਂ ਵੀ ਸਾਰੇ ਜਾਣੇ। ਹੁਣ ਸਾਡਾ ਨਵੇਂ ਭਾਗ ਸ਼ੁਰੂ ਹੋਇਆ ਇਹ ਨਵਾਂ, ਹਾਂ ਅੱਜ ਅਸੀਂ ਪਹਿਲਾ ਐਪੀਸੋਡ ਰੈਡੀ ਕਰ ਰਹੇ ਹਾਂ, ਸ਼ੂਟ ਕਰਦੇ ਪਏ ਹਾਂ।
ਹਾਂਜੀ, ਨਵੀਂ ਵੀਡੀਓ।
ਇੱਧਰ ਹੰਮੂ ਸਾਡੀ ਇਹ ਵੀ ਆਈ ਹੋਈ ਆ ਤੇ ਬੇਬੇ
ਸਤਿ ਸ਼੍ਰੀ ਅਕਾਲ ਜੀ।
ਹੂੰ।
ਮੈਂ ਤੁਹਾਨੂੰ ਪਿਛਲੇ ਵੀਕ ਮਿਲੀ ਸੀਗੀ ਸ਼ਾਇਦ, ਹੁਣ
ਵੀ,
<laughs> ਹੁਣ ਬਸ ਆਉਂਦੀ ਏ ਰਹੂਗੀ।
ਫੇਰ ਆ ਗਈ ਮੈਂ, ਦੇਖ ਲਓ।
ਬਾਕੀ ਬੇਬੇ ਆਏ ਹੋਏ ਆ, ਬੇਬੇ ਸੀਨ ਕੱਢੀ ਜਾਂਦੇ ਆ।
ਕਿਹਨੇ ਆਉਣਾ?
ਬੱਬੂ ਜੀ ਨੇ।
ਅੱਛਾ ਆ ਗਈ ਆ ਗਈ,
ਆ ਗਏ, ਠੀਕ ਆ।
ਆ ਜਾਓ, ਆ ਜਾਓ।
ਅਹ ਮੈਨੂੰ ਕਚਹਿਰੀ ਚ ਆਵਾਜ਼ ਪੈ ਗਈ, ਕਹਿੰਦੇ ਬੱਬੂ ਜੀ ਆ ਜਾਓ ਮੇਰਾ ਸੀਨ ਆ ਤੇ ਆਪਾਂ ਸੀਨ ਕੱਢਣ ਜਾਂਦੇ।
ਹਾਂਜੀ, ਫੇਰ ਮਿਲ ਲਾਂਗੇ। ਹੂੰ।
ਇੱਧਰ ਬਾਈ ਜੀ ਆ ਜਾਓ,
ਆਜੋ ਜੀ, ਆਜੋ, ਹੁਣ ਕੀ ਕਰਦੇ ਆ?
ਬਸ ਇਹ ਤਾਂ ਬੀਜੀ ਨੇ ਇਹ ਨੀ ਖੜਦਾ ਛੇਤੀ।
ਆ ਗਏ ਬਸ।
ਹੋਰ
ਇਹ ਹਟਦਾ ਨੀਗਾ, ਹੁਣੇ ਘੋਟਣੇ ਖਾ ਕੇ ਆਇਆ ਫੇਰ ਆ ਗਿਆ।
ਇਹਦੇ ਤਾਂ ਪੈਂਦੀ ਨੇ ਘੁੱਟਣੇ ਹਮੇਸ਼ਾ।
ਅਰੇ ਹੁਣੇ ਤਾਜੇ ਤਾਜੇ ਮੇਰੇ ਤੋਂ ਘੋਟਣੇ ਖਾ ਕੇ ਆਇਆ, ਫੇਰ ਸੱਦਣ ਆ ਗਿਆ, ਦੇਖ ਲੈ ਹਜੇ
ਹੋਰ ਅੱਜ
ਕਦੇ ਨਣਦ ਤੋਂ ਖਾ, ਕਦੇ ਨਣਦ ਤੋਂ, ਕਦੇ ਭਰਜਾਈ ਤੋਂ।
ਕਸਰ ਰਹਿ ਗਈ ਹੋਣੀ ਆ ਕੋਈ। ਚਲੋ ਆਪਾਂ ਕਹਿੰਦੇ ਆ ਵੀ ਟੈਨਸ਼ਨਾਂ ਦੁਨੀਆ ਦੇ ਵਿੱਚ ਅੱਜ ਕੱਲ੍ਹ ਬਣੀਆਂ ਹੀ ਪਈਆਂ, ਕਿਸੇ ਨੂੰ ਕਾਸੇ ਦੀ ਕਿਸੇ ਨੂੰ ਕਾਸੇ ਦੀ, ਬਸ ਤੁਸੀਂ ਫਿਲਮਾਂ ਦੇਖਿਆ ਕਰੋ, ਖੁਸ਼ ਰਿਹਾ ਕਰੋ, ਟੈਨਸ਼ਨ ਤਾਂ ਜਿੰਨਾ ਚਿਰ ਮਰਦੇ ਨਹੀਂ ਉਹਨਾਂ ਚਿਰ ਜਾਣੀ ਨਹੀਂ।
ਹਾਂਜੀ। ਘੋਟਣੇ ਤਾਂ ਮੈਂ ਫੇਰਦੀ ਏ ਰਹੂੰਗੀ।
ਮੈਂ ਘੋਟਣੇ ਫੇਰਦੀ ਰਹਿਣਾ, ਤੁਸੀਂ ਹੱਸਦੇ ਰਹੋ।
ਹੋਰ ਹੋਰ ਇਹ ਤਾਂ ਹੈਗਾ।
ਤੇ ਇੱਧਰ ਮੈਡਮ ਬੈਠੀ ਆ ਸਾਡੀ ਰੈਡੀ।
ਮੈਨੂੰ ਵੀ ਪਊਗੀ ਆਵਾਜ਼ ਬਸ ਥੋੜੇ ਟਾਈਮ ਚ, ਉਹਨਾਂ ਦੇ ਸੀਨ ਤੋਂ ਬਾਅਦ ਮੈਨੂੰ ਆਵਾਜ਼ ਪੈ ਜੂਗੀ।
ਅੱਜ ਫਿਰ ਤੁਸੀਂ ਤਿੰਨੇ ਜਣੇ ਹੋ ਨਾ, ਤਾਂ ਕਰਕੇ ਹਨਾ ਸਟੋਰੀ ਤੁਹਾਡੇ ਤੇ, ਜਦੋਂ ਜ਼ਿਆਦੇ ਜਣੇ ਹੁੰਦੇ ਨੇ
ਫਿਰ ਕਦੇ ਉਹਦਾ ਸੀਨ ਆ ਗਿਆ, ਕਦੇ ਉਹਦਾ ਸੀਨ। ਪਰ ਐ ਹੈਗਾ ਉਰੇ ਆਰਾਮਦਾਰੀ ਐ ਸੀ ਵੀ ਕਿਸੇ ਸੈੱਟ ਤੇ। ਐ ਨਹੀਂ ਹੈਗਾ ਵੀ ਚਲੋ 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 ਵੀ ਭਜਾਈ ਜਾਂਦੇ ਨੇ, ਉਹ ਚੀਜ਼ ਨਹੀਂ ਹੈਗਾ ਵੀ ਅਲੱਗ-ਅਲੱਗ ਸੀਨ ਪਾਉਂਦੇ ਨੇ ਤਾਂ ਕਿ ਦੂਜੇ ਆਰਟਿਸਟ ਨੂੰ ਰੈਸਟ ਕਰਨ ਦਾ ਮੌਕਾ ਮਿਲੇ।
ਰੈਸਟ ਮਿਲ ਜੇ। ਹਾਂ ਨਾ, ਇਹ ਚੀਜ਼ ਤਾਂ ਜ਼ਰੂਰ, ਥਕਾਵਟ ਵੀ ਨਹੀਂ ਹੁੰਦੀ ਹੈਗੀ ਹਨਾ, ਵੀ ਆਲਾ ਆਰਾਮ ਨਾਲ ਦਮ ਲੈ ਲੈਂਦਾ, ਸੋ ਵੀ ਜਾਂਦੀ ਹੋ ਤੁਸੀਂ ਨਾਲੇ ਟਾਈਮ ਨਾਲ।
ਹਾਂ,
ਅਸੀਂ ਭਾਈ ਇਹ ਵੀ ਟੈਨਸ਼ਨ ਰੱਖਦੇ ਹਾਂ।
ਅੱਜ ਜਦੋਂ ਮੈਂ ਸੁੱਤੀ ਸੀ ਨਾ ਸਵੇਰੇ, ਮੈਨੂੰ ਬੁਖਾਰ ਸੀਗਾ ਤੇ ਮੈਂ ਉੱਠ ਕੇ ਉਦੋਂ ਬਾਅਦ ਜਦੋਂ ਮੇਰਾ ਸੀਨ ਆਇਆ, ਬਾਪੂ ਕਹਿੰਦਾ ਪਾਣੀ ਲਿਆ ਰਸੋਈ 'ਚ।
ਹਾਂ। ਅੱਛਾ।
ਰਸੋਈ 'ਚ ਪਈ ਤੀ ਇੱਕ ਗੋਲੀ ਪੈਰਾਸੀਟਾਮੋਲ ਦੀ।
ਉਹ ਚੱਕ ਕੇ ਖਾਇਆ ਹੀ।
ਮੈਂ ਪਾਣੀ ਦਾ ਗਲਾਸ ਭਰਿਆ, ਮੈਂ ਗੋਲੀ ਮਾਰੀ ਅੰਦਰ।
ਹਮ,
ਫਿਰ ਉਦੋਂ ਬਾਅਦ ਅਗਲਾ ਹੁਣ ਤੁਹਾਡੇ ਮੂਹਰੇ ਪੂਰੀ ਨੋਰਮਲ ਠੀਕ ਆ।
ਕਿ ਉਹ ਡੈਡੀ ਲਿਆ ਕੇ ਰੱਖਦੇ ਨੇ, ਡੈਡੀ ਖਾਂਦੇ ਰਹਿੰਦੇ ਨੇ।
ਹੁਣ ਮੈਂ ਠੀਕ ਆ। ਦੇਖੋ, ਮੇਰੀ ਸਵੈਲਿੰਗ ਘਟ ਗਈ ਨਾ ਆਈਜ਼ ਮੂਹਰੇ।
ਹਾਂ, ਸਵੇਰੇ।
ਪਹਿਲਾਂ ਬਹੁਤ ਜ਼ਿਆਦਾ ਸਵੇਰੇ ਉਹ ਮੇਰੇ ਦਿਮਾਗ 'ਚ ਵੜਦਾ ਬੁਖਾਰ, ਸਿਰ 'ਚ ਵੜ ਜਾਂਦਾ ਮੇਰੇ, ਫਿਰ ਤਾਂ ਹੀ।
ਹੂੰ। ਤੂੰ ਟੈਸਟ ਕਰਾ ਕੇ ਦਵਾਈ ਲੈ ਬੀਬਾ, ਕਿਤੇ ਸੈੱਲ ਸੁੱਲ ਘੱਟ ਜਾਣ, ਮਲੇਰੀਆ ਮਲੂਰੀਆ।
ਹਾਂ, ਲਾਉਂਗੀ ਜੀ ਲਊਂਗੀ। ਸੈੱਲ ਘੱਟ ਨਹੀਂ ਹੈਗੇ, ਕਰਵਾਏ ਸੀ ਉਹਨੇ, ਟੈਸਟ ਕਰਵਾ ਕੇ ਹਟੀ ਆ।
ਅੱਛਾ।
ਸੈੱਲ ਘੱਟ ਨਹੀਂ ਹੈਗੇ।
ਕਿਤੇ ਮਲੇਰੀਆ ਮਲੂਰੀਆ ਕਰਕੇ ਬਹਿ ਜਾ, ਜਿਹੜਾ ਤੈਨੂੰ ਹੁਣ ਕਿੱਦੇ ਆਈ ਸੀ, ਮੰਗਲਵਾਰ ਵਾਲੇ ਦਿਨ ਆਈ ਤੀ, ਅੱਜ ਫੇਰ ਤੈਨੂੰ ਸ਼ਨੀਵਾਰ ਵਾਲੇ ਦਿਨ ਬੁਖਾਰ ਦੇਖ ਲਾ।
ਮਲੇਰੀਏ ਨਾਲ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਬੁਖਾਰ ਊਂ ਨਹੀਂ ਹੁੰਦਾ ਮੈਨੂੰ। ਬੁਖਾਰ ਹੁੰਦਾ ਜਿਵੇਂ ਰਾਤ ਨਾ ਏਸੀ ਲਾ ਲਿਆ, ਮੰਮੀ ਹੋਰੀ ਆਏ ਹੋਏ ਸੀ, ਉਹਨਾਂ ਨੇ ਏਸੀ ਲਾ ਲਿਆ।
ਹੂੰ।
ਮੈਂ ਉਹਨਾਂ ਨੂੰ ਕਹੀ ਗਈ ਵੀ ਬੰਦ ਕਰ ਦਿਓ ਏਸੀ, ਬੰਦ ਨਹੀਂ ਕੀਤਾ ਉਹਨਾਂ ਨੇ।
ਹੂੰ, ਗਰਮ ਸਰਦ ਜੀ ਹੋ ਗਈ।
ਉਹ ਸਵੇਰੇ ਨੱਕ ਬੰਦ ਹੋ ਗਿਆ ਮੇਰਾ, ਬਸ ਨਹਾ ਕੇ ਉਦੋਂ ਬਾਅਦ ਤਾਂ ਮੈਂ ਡਾਊਨ ਹੋ ਗਈ। ਮੈਂ ਕਹੀ ਗਈ ਨਾਲ, ਮੈਂ ਕਿਹਾ ਮੇਰਾ ਨਾ ਸਰੀਰ ਟੁੱਟਿਆ ਹੋਇਆ, ਪਤਾ ਨਹੀਂ ਕੀ ਹੋ ਗਿਆ, ਮੈਂ ਕਿਹਾ।
ਤੇ ਹੂੰ, ਇਹ ਤਾਂ ਹੈਗਾ। ਚੱਲ ਕਈ ਵਾਰ ਹੋ ਜਾਂਦਾ ਇਹ, ਹੁਣ ਮੌਸਮ ਵੀ ਚੇਂਜ ਹੋ ਰਿਹਾ ਨਾ, ਇਹਦੇ ਕਰਕੇ ਗਲੇ ਖਰਾਬ, ਬੁਖਾਰ, ਇਹ ਚੀਜ਼ਾਂ ਦੀ ਸ਼ਿਕਾਇਤ ਆਊਗੀ।
ਹਾਂ।
ਜਿੰਨਾ ਬਚ ਕੇ ਰਿਹਾ ਜਾਵੇ, ਠੰਡਾ ਪਾਣੀ ਨਾ ਪੀਵੇ ਬਸ, ਠੰਡੇ ਪਾਣੀ ਤੋਂ ਪਰਹੇਜ਼ ਰੱਖੇ। ਫਿਰ ਅੱਜ ਸੁਣਾਏਂਗੀ ਕੋਈ ਗੀਤ?
ਹਾਂ, ਸੁਣਾਉਂਗੀ।
ਅੱਛਾ, ਸੁਣਾਓ ਫਿਰ।
ਚਾਰ ਦਿਨ ਮੌਜਾਂ ਮਾਣ ਕੇ, ਚਾਰ ਦਿਨ ਮੌਜਾਂ ਮਾਣ ਕੇ, ਲਾ ਕੇ ਸੁੱਖਾਂ ਦੇ ਸਮੁੰਦਰਾਂ 'ਚ ਤਾਰੀ। ਆਲੇ ਮਾਏ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ। ਆਲੇ ਮਾਏ ਸਾਂਭ ਕੁੰਜੀਆਂ। ਵੀਰਾ ਵੇ ਮੁਰੱਬੇ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ। ਭਾਬੋ ਸਦਾ ਸੁਖੀ ਵਸਨੀ, ਸਾਡੇ ਕੂੜ ਪੇਕਿਆਂ ਦੇ ਦਾਵੇ। ਪਹਿਲਾਂ ਰਹੀ ਮੈਂ ਜਿੱਤਦੀ, ਪਹਿਲਾਂ ਰਹੀ ਮੈਂ ਜਿੱਤਦੀ, ਅੱਜ ਤੂੰ ਜਿੱਤ ਗਈ ਮੈਂ ਹਾਰੀ, ਆਲੇ ਮਾਏ ਸਾਂਭ ਕੁੰਜੀਆਂ, ਤੀਆਂ ਕਰ ਚੱਲੀਆਂ ਸਰਦਾਰੀ, ਆਲੇ ਮਾਏ ਸਾਂਭ ਕੁੰਜੀਆਂ।
ਬਹੁਤ ਸੋਹਣਾ। ਲਓ ਜੀ, ਅੱਜ ਤਾਂ ਕੁੜੀ ਸਪੈਸ਼ਲੀ Song ਤਿਆਰ ਕਰਕੇ ਆਈ ਆ ਮੈਨੂੰ ਲੱਗਦਾ।
ਮੈਂ ਤੁਹਾਨੂੰ ਕਿਹਾ ਸੀ ਮੈਂ ਵਧੀਆ ਨੱਟ ਕੇ ਆਉਂਗੀ Song।
ਹਾਂ। ਨਾ ਬਹੁਤ ਸੋਹਣਾ, ਬਹੁਤ ਵਧੀਆ।
ਹਾਂਜੀ।
ਮੈਂ ਤਾਂ ਤੈਨੂੰ ਵੀ ਸਲਾਹ ਦਿੰਦੀ ਆ ਵੀ ਤੂੰ ਵੀ ਦੋ ਚਾਰ ਖਾੜੇ ਲਾਏ ਲਿਆ ਕਰ।
ਨਹੀਂ, ਖਾੜੇ ਲਾਉਣਾ ਤਾਂ ਬੱਬੂ ਦੀ ਦੇ ਹੱਥ 'ਚ ਹੈ, ਮੈਂ ਸਟੇਜ ਸੰਭਾਲ ਨਹੀਂ ਸਕਦੀ, ਮੈਨੂੰ ਇੰਨਾ ਕੁ ਪਤਾ ਮੈਂ, ਕਿਉਂਕਿ ਸਟੇਜ ਨੂੰ ਸਾਂਭਣਾ, ਬੋਲਣਾ ਹਨਾ, ਉਹ ਬਹੁਤ ਵੱਡੀ ਗੱਲ ਹੈ।
ਅਹ, ਇਹ ਤਾਂ ਹੈਗਾ।
ਮੈਂ ਗਾ ਜ਼ਰੂਰ ਲਵਾਂਗੀ, ਬੋਲਣ ਵਾਲਾ ਕੋਈ ਹੋਰ ਰੱਖ ਲੂੰਗੀ।
ਨਾਲ ਬੰਦਾ ਰੱਖ ਲਿਆ ਕਰੀਏ ਨਾ ਕਿ ਬੋਲੀ ਜਾਇਆ ਕਰੀ, ਬਾਜੇ ਤੇ ਕਹਦੇ ਕਰੇ ਵੀ ਆ ਗਿਆ ਗੀਤ, ਕਹਿੰਦੇ ਫਿਰ ਮੈਂ ਹੋ ਜਾਇਆ ਕਰੂੰਗੀ।
ਫਿਰ ਮੈਂ ਮਾਈਕ ਦੇ ਮੂਹਰੇ ਹੋ ਜਾਇਆ ਕਰੂੰਗੀ।
ਇਹ ਤਾਂ ਹੈਗਾ। ਇਹ ਕਿਸੇ ਕਿਸੇ ਚ ਹਿੰਮਤ ਜੀ ਹੁੰਦੀ ਆ ਹਨਾ। ਉਹ ਵਾਰ ਇੱਕ ਦੋ ਵਾਰ ਹਨਾ ਬੱਬੂ ਨਾਲ ਗਈਆਂ ਤੂੰ ਤੀਆਂ ਚ ਪ੍ਰੋਗਰਾਮ ਜਾਂ ਲਾਇਆ ਹਨਾ।
ਹਾਂਜੀ। ਹਾਂ, ਉਹ ਤਾਂ ਵੈਸੇ ਹੀ ਲਾਤਾ ਸੀ, ਮੈਨੂੰ ਸ਼ੌਂਕ ਜਿਹਾ ਸੀ ਸਟੇਜ ਤੇ ਚੜਨ ਦਾ। ਮੈਂ ਚੱਲ ਸਟੇਜ ਤੇ ਜਾ ਕੇ ਦੇਖਦੇ ਆ ਵੀ ਕਿਵੇਂ ਲੱਗਦਾ।
ਚਾਅ ਪੂਰਾ ਕਰਿਆ ਹੀ ਬਸ।
ਸਟੇਜ ਤੇ ਚੜ ਕੇ ਲੱਤਾਂ ਕੰਬਣ ਲੱਗ ਜਾਂਦੀਆਂ।
ਇਹ ਤਾਂ ਇਹ ਤਾਂ ਬਈ ਬੱਬੂ ਹੈ ਆ ਤਾਂ ਕਿ ਇਹਨੂੰ ਸ਼ੇਰਨੀ ਕਹਿੰਦੇ।
ਦੀਦੀ ਫਿਰ ਐਕਸਪਰਟ ਹੈ ਯਾਰ ਹਨਾ ਸਟੇਜ ਸਾਂਭਣ ਦੇ ਵਿੱਚ, ਆਡੀਅੰਸ ਨੂੰ ਬੰਨ ਕੇ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ ਹਾਂ, ਇਹ ਤਾਂ ਹੈਗਾ।
ਤੇ ਚਲੋ ਵਧੀਆ ਗੱਲ ਹੈ, ਕੰਮ ਖਿੱਚ ਕੇ ਰੱਖਣਾ ਚਾਹੀਦਾ, ਰੱਬ ਸਭ ਨੂੰ ਕੰਮ ਦੇਵੇ। ਹਰੇਕ ਬੰਦਾ ਕਿ- ਕੋਈ ਨਾ ਕੋਈ ਕਿਤੇ ਨਾ ਕਿਤੇ ਮਾਹਰ ਹੁੰਦਾ ਹੈ।
ਹਾਂ
ਹਰੇਕ ਬੰਦੇ ਦਾ ਆਪਦਾ ਆਪਦਾ ਟੈਲੈਂਟ ਹੈ।
ਹਾਂ, ਇਹ ਤਾਂ ਹੈਗਾ।
ਮੈਨੂੰ ਲੱਗਦਾ ਵੀ ਮੈਨੂੰ ਜ਼ਿਆਦਾ ਇੱਧਰ ਵਧੀਆ ਮੈਂ ਐਕਟਿੰਗ ਦੇ ਵਿੱਚ ਵਧੀਆ, ਠੀਕ ਹੈ।
ਹਾਂ ਹਾਂ,
ਐਕਟਿੰਗ 'ਚ ਉਹ ਵੀ ਪਰਫੈਕਟ ਹੈ, ਇਹ ਨਹੀਂ ਕਹਿੰਦੀ ਮੈਂ, ਪਰ ਵੀ ਹਰੇਕ ਬੰਦਾ ਆਪਦਾ ਆਪਦਾ ਟੈਲੈਂਟ ਹੁੰਦਾ ਹੈ।
ਜਿੱਧਰ ਆਪਣਾ ਮਨ ਕਹੇ ਉੱਧਰ ਹੀ ਜਾਣਾ ਚਾਹੀਦਾ।
ਹਾਂ,
ਹਨਾ, ਚੱਲ ਇਹ ਨੀ ਹੈਗਾ ਵੀ ਇੱਕੋ ਚੀਜ਼ ਦਾ ਸ਼ੌਂਕ ਹੁੰਦਾ ਬੰਦੇ ਨੂੰ।
ਗਾਉਣ ਦਾ ਸ਼ੌਂਕ ਹੈਗਾ ਮੈਨੂੰ, ਗਾ ਲੈਂਦੀ ਹਾਂ ਮੈਂ, ਪਰ ਉਹ ਚੀਜ਼ ਨਹੀਂ ਹੈਗੀ ਵੀ ਜੇ ਮੈਂ ਕਹਾਂ ਵੀ ਹਾਂ ਮੈਂ ਪਰਫੈਕਟ ਹਾਂ।
ਹਾਂ, ਵੀ ਪ੍ਰੋਗਰਾਮ ਲਾਵਾਂ ਮੈਂ ਜਾ ਕੇ।
ਨਾ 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 ਨਾ।
ਇਹ ਤਾਂ ਹੈਗਾ, ਉਹਦਾ ਬੱਬੂ ਚ ਹੀ ਆ ਦਲੇਰੀ।
ਹਾਂ, ਦਲੇਰੀ ਮੇਰੇ 'ਚ ਹੈਗੀ ਆ, ਐਕਟਿੰਗ ਚਾਹੇ ਸੌ ਬੰਦਾ ਖੜਾ ਚਾਹੇ ਹਜ਼ਾਰ ਬੰਦਾ ਖੜਾ, ਉੱਥੇ ਕਰ ਦੂੰ। ਉੱਥੇ ਚਾਹੇ ਜਿੱਦਾਂ ਦਾ ਮਰਜ਼ੀ ਸੀਨ ਦੇ ਦੋ, ਮੈਂ ਕਰ ਦੂੰ।
ਹਾਂ।
ਉੱਥੇ ਨਹੀਂ ਮੈਂ ਘਬਰਾਉਂਦੀ।
ਇੱਕ ਫਿਲਮ ਫਿਲਮ ਚ ਵੀ ਗਈ ਤੀ ਤੂੰ ਕਿਤੇ? ਕਹਿ ਪਤਾ ਨੀ ਗਾ।
ਹਾਂਜੀ, ਪਹਿਲਾਂ ਮੈਂ
ਸੱਚ ਹਾਂ, ਇੱਕ ਫਿਲਮ ਜੀ ਤੇਰਾ ਹਾਂ ਪਾਇਆ ਹੋਇਆ ਤੀ ਤੈਨੇ ਹਨਾ, ਉਹ ਕਿਹੜੀ ਫਿਲਮ ਤੀ, ਆਈ ਆ ਕਿ ਨਾ?
ਆ ਹੁਣ ਆ ਹੁਣ
ਮੈਨੂੰ ਲੱਗਦਾ ਹੋ ਗਿਆ ਪੰਜ ਛੇ ਮਹੀਨੇ ਜੇ ਹੋ ਗਏ ਸ਼ਾਇਦ।
ਖੁਸ਼ਖਬਰੀ।
ਖੁਸ਼ਖਬਰੀ ਫਿਲਮ ਤੀ ਅ,
ਪੰਜ ਛੇ ਮਹੀਨੇ ਨਹੀਂ ਹੋਏ, ਖੁਸ਼ਖਬਰੀ ਤਾਂ ਹੁਣ ਕਰਕੇ ਆਈ ਹੈਗੀ ਆ ਮਹੀਨ ਆਹ ਦੋ ਕੁ ਮਹੀਨੇ ਹੋਏ ਨੇ ਮੈਨੂੰ, ਡੇਢ ਕੁ ਮਹੀਨਾ ਹੋਇਆ ਹੋਣਾ।
ਅੱਛਾ, ਨਹੀਂ ਮੈਨੂੰ ਲੱਗਦਾ ਟਾਈਮ ਹੋ ਗਿਆ ਉਹ ਚੀਜ਼ ਨੂੰ ਤੈਨੇ ਪਾਈ ਹੋਈ ਤੀ। ਵੀ ਉਹ ਪਤਾ ਨੀ ਕਿਤੇ ਡੇਰੇ ਜੇ ਵਾਲੀ ਜਗ੍ਹਾ ਬਣੀ ਹੋਈ ਤੀ ਕੁਛ। ਪਤਾ ਨੀ ਮੇਰੇ ਯਾਦ ਜੇ ਨਹੀਂ ਆ ਰਿਹਾ ਉਹ ਸੀਨ ਕੀ ਤੀ।
ਮੈਂ ਤੈਨੂੰ ਫੇਰ ਪੁੱਛਣਾ ਭੁੱਲ ਜਾਣੀ ਆ।
ਡੇਰੇ ਵਾਲੀ ਜਗ੍ਹਾ ਬਣੀ ਹੋਈ ਸੀ।
ਹਾਂ, ਵੀ ਕੁਛ ਇਸ ਤਰ੍ਹਾਂ ਜੀ ਦੀ ਮਾਹੌਲ ਜਿਹਾ ਤੀ।
ਅੱਛਾ, ਉਹ ਉਹਦਾ ਦੋ ਤਿੰਨ ਸਾਲ ਹੋ ਗਏ ਉਹ ਫਿਲਮ ਨੂੰ ਤਾਂ, ਕਦੇ ਦਾਦੇ ਕਦੇ ਪੋਤੇ ਦੀਆਂ।
ਹਾਂ, ਸ਼ਾਇਦ।
ਉੱਥੇ ਬਾਬੇ ਦਾ ਸੱਟ ਜਿਹਾ ਬਣਾਇਆ ਹੋਇਆ ਸੀਗਾ।
ਹਾਂ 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 ਹਾਂ।
ਉਹ ਫਿਲਮ ਤਾਂ ਹੋ ਗਈ ਰਿਲੀਜ਼।
ਹੋ ਗਈ।
ਹੂੰ।
ਉਹ ਉਹਦੇ ਵਿੱਚ ਉਹ ਉਹ ਆ ਹੀਰੋ ਆ ਜਿਹੜੇ ਮੁੰਡਾ ਹੀ ਚਾਹੀਦਾ, ਪਤਾ ਨੀ ਉਹ ਹੱਸਣਾ ਜਾਂ ਮੁੰਡਾ ਹੀਰੋ ਆ ਜਿਹੜਾ ਹਨਾ, ਉਹ ਨਾਂ ਨੀ ਮੇਰੇ ਯਾਦ ਹੈਗਾ ਉਹਦਾ।
ਹਾਂ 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 ਹਾਂ। ਉਹ ਹੈਗਾ ਹਰੀਸ਼ ਵਰਮਾ।
ਹਾਂ, ਪਤਾ ਨੀ ਸ਼ਾਇਦ ਉਹੀ ਹੈ, ਕਮੇਡੀ ਜੀਆਂ ਕਰਦਾ ਹੁੰਦਾ।
ਉਹ ਉਹਨੂੰ ਕਹਿੰਦੇ ਨੇ ਜੱਟ ਟਿੰਕਾ।
ਅੱਛਾ, ਆ ਉਹਦੇ ਨਾਲ ਤੀ ਤੇਰਾ ਸੀਨ।
ਉਹਦੇ ਵਿੱਚ ਵੀ ਹੈਗਾ ਮੇਰਾ, ਤੇ ਖੁਸ਼ਖਬਰੀ ਮੂਵੀ ਆਊਗੀ ਹੁਣ ਮੇਰੀ ਨਵੀਂ, ਅ, ਹਜੇ ਆਊਗੀ, ਜਨਵਰੀ ਫਰਵਰੀ ਚ ਆਜੂਗੀ।
ਅੱਛਾ, ਉਹ ਕਿਹਦੇ ਨਾਲ ਆ?
ਉਹ ਬਿੰਨੂ ਢਿੱਲੋਂ ਨਾਲ।
ਬੀਨੇ ਢਿੱਲੋਂ ਨਾਲ, ਠੀਕ ਆ।
ਉਹਦੇ ਵਿੱਚ ਵੀ ਮੇਰਾ ਹੈਗਾ ਸੀਨ।
ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਹੈ। ਮੈਂ ਫਿਰ ਦੇਖੂੰਗੀ, ਆ ਗਈ ਹੋਣੀ ਚਪਾਲ ਤੇ ਆ ਗਈ।
ਚੌਪਾਲ ਤੇ ਨਹੀਂ ਮੈਨੂੰ ਪਤਾ ਵੀ ਰਿਲੀਜ਼ ਹੋ ਗਈ ਸੀਗੀ ਉਹ।
ਅੱਛਾ, ਠੀਕ ਆ।
ਮੈਂ ਖੁਦ ਨਹੀਂ ਦੇਖੀ ਹੈਗੀ।
ਓ ਹੋ, ਬਸ ਫੇਰ ਤਾਂ ਸਰਿਆ ਪਿਆ ਕੰਮ।
ਸੱਚੀ ਮੈਂ ਨਹੀਂ ਦੇਖੀ ਆਪਦੀ ਮੂਵੀ। ਮੈਂ ਪੂਰੀ ਫਿਲਮ ਦੇਖੀ ਨਹੀਂ ਹੈਗੀ, ਸੀਨ ਕਰਕੇ ਆ ਗਈ ਸੀ, ਪਰ ਮੈਂ ਫਿਲਮ ਨਹੀਂ ਦੇਖੀ ਅਜੇ ਤੱਕ।
ਉਹ ਚੀਜ਼ ਤਾਂ ਪਹਿਲਾਂ ਦੇਖਣੀ ਚਾਹੀਦੀ ਆ। ਤੂੰ ਆਪਦੀ ਇਹ ਚੀਜ਼ ਛੱਡ ਕੇ ਬਹਿ ਗਈ।
ਹਾਲਾਂਕਿ ਸੁੱਖ ਦੇਖਣ ਗਿਆ ਸੀ ਫਿਲਮ ਲਹਿਰੇ ਵਾਲਾ, ਉਹਨੇ ਮੈਨੂੰ ਸੀਨ ਕੱਢ ਕੇ ਦਿਖਾਇਆ ਵੀ ਆਹ ਖੜੀ ਹੈ, ਕਹਿੰਦਾ ਤੂੰ।
ਅੱਛਾ, ਦੇਖ ਲਾ, ਉਹ ਗਾਂ ਤੀਏ ਚੱਖਣੇ ਗਿਆ, ਜਿਹੜੀ ਦੀ ਹੈਗੀ ਤੀ ਉਹਨੂੰ ਸੁਰਤ ਹੀ ਨੀ ਹੈਗੀ ਕਿਸੇ ਚੀਜ਼ ਦੀ। ਆਹ ਦੇਖ ਲੋ, ਇਹੋ ਜਿਹੀਆਂ ਵੀ ਹਸਤੀਆਂ ਹੈਗੀਆਂ।
ਹਾਂ।
ਅਸੀਂ ਮਾੜੀ ਜਿਹੀ ਵੀਡੀਓ ਕਰੀਏ, ਮੇਰਾ ਕੋਈ ਮਾੜਾ ਜਿਹਾ ਵਿੱਚ ਸੀਨ ਹੋਵੇ।
ਹੁਣ ਹਨਾ ਆਪਾਂ ਨੇ ਆਹ ਚੈਨਲ ਤੇ ਕੀਤੀ ਹੈ ਨਾ ਵੀਡੀਓ, ਪੁਲਿਸ ਵਾਲੀ ਵੀਡੀਓ ਕੀਤੀ ਸੀ, ਉਹ ਮੈਂ ਜ਼ਰੂਰ ਦੇਖੂ।
ਹਾਂ
ਜਿਹੜੇ ਮੈਨੂੰ ਸੀਨ ਵਧੀਆ ਲੱਗਦੇ ਨੇ ਮੇਰੇ ਵੀ ਹਾਂ ਮੈਂ ਵਧੀਆ ਕੀਤਾ, ਉਹ ਉਹ ਮੈਂ ਜ਼ਰੂਰ ਕੱਢ ਕੇ ਦੇਖਦੀ ਹਾਂ ਵੀਡੀਓ।
ਹਾਂ, ਇਹ ਤਾਂ ਹੈਗਾ।
ਜਿਹੜੇ ਚ ਮੈਨੂੰ ਪਤਾ ਵੀ ਆਹ ਕੰਮ ਦਾ ਨਹੀਂ ਹੈਗਾ, ਰਹਿਣ ਦੇ, ਹੁਣ ਦੇਖਦੇ ਨਹੀਂ ਹੈਗੇ।
ਮੈਂ ਬੇਬੇ ਨਾਲ ਸੀਨ ਕਰੇ ਤੇ ਵੀਡੀਓ ਦੇ, ਮੈਂ ਸਾਰੀ ਵੀਡੀਓ ਛੱਡ ਕੇ ਬਾਅਦ ਜਿੱਥੇ ਮੇਰੇ ਮੇਰੇ ਸੀਨ ਤੇ ਉਹ ਦੇ ਮੈਂ ਕਿਵੇਂ ਨੀ ਇੰਨੀ ਕੁ ਚੀਜ਼ ਮੈਂ ਜ਼ਰੂਰ ਦੇਖ ਲੈਂਦੀ ਆ, ਹੋਰ ਮੈਂ ਘੱਟੇ ਦੇਖਦੀ ਹੁੰਦੀ ਆ।
ਆਪਦੇ ਆਪਦੇ ਸੀਨ ਦੇਖ ਬੇਬੇ ਥੱਕ ਗਏ।
ਨਹੀਂ, ਬਸ ਬੁਖਾਰ ਹੋ ਰਿਹਾ।
ਬੁਖਾਰ ਹੋ ਰਿਹਾ, ਗੋਲੀ ਲੈ ਲੈਂਦੇ।
ਲੈਤੀ ਸੀ ਮੈਂ।
ਬੇਬੇ ਤਾਂ ਤੇਰੇ ਤੋਂ ਪਹਿਲਾਂ ਗੋਲੀ ਲੈ ਕੇ ਗਈ ਆ।
ਹੱਡ ਟੁੱਟ ਗਏ ਅੱਜ ਜਮੀ ਇਹਦੇ ਨਾਲ ਜ਼ੁਕਾਮ ਬੁਖਾਰ ਦੇ ਨਾਲ।
ਅੱਛਾ।
ਮੈਂ ਕਿਹੜੀ ਏਸੀ ਥੱਲੇ ਕਦੇ ਪਈ ਨਹੀਂ।
ਆਹੀ ਆਹੀ ਕੰਮ ਹੋਇਆ ਮੇਰੇ ਨਾਲ ਸਵੇਰੇ।
ਕੁੜੀ ਕੋਲੇ ਮੈਂ ਦੋ ਦਿਨ ਏਸੀ ਥੱਲੇ ਪੈਂਦੀ ਰਹੀ, ਬਸ ਬਿਮਾਰ।
ਆਹੀ ਆਹੀ ਕੰਮ ਦੱਸ ਕੇ ਹਟੀ ਆਂ ਮੈਂ।
ਇਹ ਹੁਣ ਮੌਸਮ ਚੇਂਜ ਹੋ ਰਿਹਾ ਬੇਬੇ।
ਬਥੇਰਾ ਕਿਹਾ ਮੈਂ ਕਿਹਾ ਏਸੀ ਨਾ ਲਾ ਲੈ। ਨਾ ਮੰਮੀ, ਕੱਪੜਾ ਲੈ ਲੈ, ਕੰਬਲ ਲੈ ਲੈ। ਕਾਹਨੂੰ ਕੰਬਲ?
ਫੇਰ ਤੁਸੀਂ ਮੰਜਾ ਡਾ ਚੱਕ ਹੀ ਆਪਦਾ ਬਾਹਰ ਪੈ ਜਾਂਦੇ।
ਮੈਂ ਲੋਬੀ ਲੋਬੀ ਚ ਨਾਲੇ ਉੱਥੇ ਵੀ ਕੂਲਿੰਗ ਆਉਂਦੀ ਸੀ, ਗੇਟ ਖੋਲਤਾ।
ਫੇਰ ਉਹਨੂੰ ਵਿਚਾਰੀ ਨੂੰ ਐਂ ਤੀ ਵੀ ਕਿਤੇ ਮੇਰੀ ਮਾਂ ਗਰਮੀ ਚ ਨਾ ਮਰੇ।
ਹੋਰ ਹੋਰ
ਉਹਨੂੰ ਕੀ ਪਤਾ ਦੀ ਮਾਂ ਐ ਪੈ ਜੂਗੀ। ਆਹ ਚੱਕ ਪੈ ਗਈ ਮਾਂ ਦਾ, ਸਿੱਧੀ ਹੋ ਕੇ ਨਾਲ ਦੀ ਨਾਲ।
ਲੈ ਬੜਾ ਖਾ।
ਚਲੋ ਹੁਣ ਜਦੋਂ ਬੱਬੂ ਹੋ ਗਈ ਉਦੋਂ ਸੁਣਾਂਗੇ ਉਹ ਤੋਂ ਗੀਤ। ਇਹਨੇ ਤਾਂ ਸੁਣਾ ਤਾ।
ਹਾਂ, ਬੱਬੂ ਤੋਂ ਹੁਣ ਬੱਬੂ ਤੋਂ ਸੁਣਿਓ।
ਤੇ ਹੋਰ ਉਹਦਾ ਸੀਨ ਆ ਗਿਆ, ਉਹ ਬਾਗੀ। ਫੇਰ ਉਹ ਤੋਂ ਆਇਆ ਤਾਂ।
ਬੇਬੇ ਹੋ ਰਹੀ ਹੈ ਜੀ ਬਿਮਾਰ।
ਹੋਰ।
ਏਸੀ ਨਾ ਚਲਾਇਆ ਕਰੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਏਸੀ ਕਰ ਦਿਓ ਬੰਦ, ਹੁਣ ਟਾਈਮ ਨਹੀਂ ਰਿਹਾ ਏਸੀਆਂ ਦਾ, ਕਿਉਂਕਿ ਚਲੋ ਮੰਨਦੇ ਆ ਵੀ ਗਰਮੀ ਹੁੰਦੀ ਹੈ ਰਾਤ ਨੂੰ, ਪਰ ਥੋੜਾ ਕੁ ਟਾਈਮ ਲਾ ਲਿਆ ਕਰੋ, ਉਦੋਂ ਬਾਅਦ ਕਰ ਦਿਆ ਕਰੋ ਬੰਦ, ਸਾਰੀ ਰਾਤ ਏਸੀ ਨਾ ਲਾਇਆ ਕਰੋ।
ਹੂੰ।
ਆਹ ਦੇਖ ਲਓ, ਸੀਬੋ ਏਸੀ ਨੇ ਢਾਹ
ਹੋਰ।
ਆ ਆਹ ਹਾਲ ਦੇਖ ਲਓ ਏਸੀਆਂ ਵਾਲਿਆਂ ਦੇ।
ਲਈ। ਆ ਸੀਬੋ ਨਾਲ ਸੀਬੋ ਦੇ ਲਈ ਏਸੀ ਨੇ ਢਾਹ ਲਈ, ਸੀਬੋ ਦਾ ਹਾਲ ਦੇਖ ਲਓ ਕੀ ਹੋ ਰਿਹਾ।
ਹਾਂ,
ਖੰਘ, ਜ਼ੁਕਾਮ, ਬੁਖਾਰ, ਅੱਜ ਏਸੀ ਨੇ ਮਾਂਜਤੀ ਜਮਾ ਮੈਂ ਕਟੋਰੇ ਵਾਂਗੂ।
ਕਾਹਨੂੰ ਮਾਂਜੀ ਜਾਨੀ ਆ ਬੇਬੇ, ਟਿੰਗੜਦੀ ਤਾਂ ਤੂੰ ਫੇਰ ਵੀ ਓਨੀ ਜ਼ੋਰ ਨਾਲ।
ਮੇਰੀ ਚਾਹ ਨਹੀਂ ਲਿਆਈ ਅੱਜ।
ਚਾਹ ਪਈ ਆ ਸੋਡੀ।
ਹਾਂ, ਕਿ ਬਲੌਗ ਵਾਲੇ ਦੇਣਗੇ।
ਬਲੌਗ ਵਾਲੇ ਪਿਲਾ ਦੇਣਗੇ, ਨਾਲ ਮੱਠੀਆਂ ਵੀ ਦੇਣਗੇ।
ਅੱਛਾ, ਫੇਰ ਤਾਂ ਠੀਕ ਹੈ, ਫੇਰ ਤਾਂ ਕੀ ਲੋੜ ਹੈ,
ਹੋਰ ਫਿਰ।
ਏਸੀ ਨੇ ਬੇਬੇ ਵੀ ਬਿਮਾਰ ਕਰਤੀ, ਏਸੀ ਨੇ ਮੈਂ ਵੀ ਬਿਮਾਰ ਕਰਤੀ ਸੀ, ਇਸ ਕਰਕੇ ਤੁਸੀਂ ਨਾ ਲਾਇਆ ਕਰੋ ਏਸੀ, ਘੱਟ ਲਾ ਲਿਆ ਕਰੋ, ਥੋੜਾ ਲਾ
ਮੱਠੀਆਂ ਚਾਹੀਦੀਆਂ ਨੇ।
ਹੋਰ ਹੋਰ ਮੌਸਮ ਦੇ
ਲਿਆ ਕਰੋ।
ਹੁਣ ਛਿੱਕਾਂ ਆਈ ਜਾਂਦੀਆਂ ਨੇ।
ਹਿਸਾਬ ਨਾਲ ਇਹ ਚੀਜ਼ ਸੂਟ ਕਰਦੀ ਆ ਹਨਾ, ਆਪਾਂ ਧੱਕਾ ਕਰ ਜਾਂਦੇ ਆ ਥੋੜਾ ਜਿਹਾ।
ਹਾਂ,
ਬਣਾਏ ਤਾਂ ਇਹ ਵੀ ਜ਼ਿਆਦਾ ਗਰਮੀ ਤੋਂ ਨੇ, ਪਰ ਕਾਹਨੂੰ ਆਪਾਂ ਕਹਿੰਦੇ ਕੰਬਲ ਦਾਲੇ ਲੈ ਲਾਂਗੇ, ਪਰ ਏਸੀ ਚੱਲਦਾ ਰੱਖਾਂਗੇ।
ਕਿੰਨੇ ਟਾਈਮ ਦਾ ਵਲੌਗ ਪਾਉਂਦੇ ਹੁੰਦੇ? ਤੀਹ ਮਿੰਟ ਦਾ?
ਮੈਂ ਨਾ ਨਾ ਮੈਂ ਤਾਂ ਬਸ ਪੰਦਰਾਂ ਦਾ, ਵੀਹ ਦਾ, ਅਠਾਰਾਂ ਦਾ, ਬਸ ਇੰਨਾ ਕੁ। ਜੇ ਦਸ ਦਾ ਹੁੰਦਾ ਦਸ ਦਾ ਹੀ ਪਾ ਦਿੰਦੀ ਆ। ਕੋਈ ਮੇਰਾ ਫਿਕਸ ਟਾਈਮ ਨਹੀਂ ਹੈਗਾ, ਬਸ ਵੀ ਬਣਨਾ ਉਹ ਹੋ ਜਾਂਦਾ, ਦਸ ਕੁ ਤੱਕ ਪਾ ਦਿੰਦੀ ਆ।
ਤੁਹਾਡਾ ਖਰਚਾ ਬੜੀ ਨਿਕਲੀ ਜਾਂਦਾ।
ਹਾਂ, ਖਰਚਾ ਪਾਣੀ ਨਿਕਲ ਜਾਂਦਾ।
ਚਲੋ ਇਹ ਕਹਿ ਸਕਦਾ ਵੀ ਕੁੜੀ ਆਪ ਕਮਾ ਕੇ ਖਾਂਦੀ ਹੈ।
ਹਾਂ। ਉਹ ਜੀ ਬੇਬੇ ਹੋ ਗਈ ਬੈਠੀ।
ਸੁਣਾ ਦੇ ਕਦੇ ਬੇਬੇ, ਗਾਣਾ ਸੁਣਾ ਦੇ।
ਬੇਬੇ ਕਹਿੰਦੀ ਮੈਂ ਗਾਣਾ ਸੁਣਾਉਂਗੀ।
ਤੂੰ ਕਹੇ
ਲਓ ਬੇਬੇ ਜੀ, ਸੁਣਾਓ ਫੇਰ ਗਾਣਾ। ਬੇਬੇ ਮੇਰੇ ਤੋਂ ਕਹਾਉਂਦੀ ਹੁੰਦੀ ਆ।
ਕੀ ਕਰਾਂ, ਸਰੀਰ ਤਾਂ ਇਜਾਜ਼ਤ ਦਿੰਦਾ ਨਹੀਂ, ਤੂੰ ਵਿਹੜੇ ਪਈ ਪਈਆਂ ਸੁਣਾਉਣਾ ਪਊਗਾ। ਹੈ ਜੇ ਆਵਾਜ਼ ਨਾ ਨਿਕਲੀ ਫਿਰ ਮੇਰੀ ਮਾਫ ਕਰ ਦਿਓ।
ਹਾਂ, ਬੇਬੇ ਆਦਰ ਦੀ ਭੁੱਖੀ ਆ। ਨਾ, ਆਵਾਜ਼ ਨਿਕਲੂ ਬਥੇਰੀ।
ਨਿਕਲੂਗੀ ਫਿਰ ਤਾਂ ਠੀਕ ਹੈ।
ਹੋਰ।
ਜਿਉਂਦੇ ਰਹੇ ਤਾਂ ਮਿਲਾਂਗੇ, ਲੱਖ ਵਾਰੀ ਮਰ ਗਏ ਤਾਂ ਦਿਲੋਂ ਭੁਲਾਈ ਨਾ। ਰੱਬ ਦੂਰ ਕੀਤੇ ਜੇ ਮੈਨੂੰ ਲੈ ਗਿਆ ਵੇ, ਮੈਥੋਂ ਆਇਆ ਨਹੀਂ ਉਹ ਜਾਣਾ ਬੁਲਾਈ ਨਾ।
ਮੈਂ
ਠੀਕ ਹੈ,
ਆ ਗਈ।
ਹਾਂਜੀ, ਠੀਕ ਆ, ਬਹੁਤ ਸੋਹਣਾ।
ਵਧੀਆ ਗਾਇਆ ਗਿਆ ਕਿ ਕੱਟਣਾ ਹੈ?
ਹੋਰ। ਨਾ ਨਾ।
ਮੈਂ ਕਰ
ਸੋਹਣਾ। ਇਹ ਬਾਈ ਜਦੋਂ ਬੰਦੇ ਦੇ ਅੰਦਰੋਂ ਆਵਾਜ਼ ਆਉਂਦੀ ਆ ਨਾ, ਦੇਖ ਲੈ ਫਿਰ ਬਿਮਾਰੀ ਬਮੂਰੀ ਕਿਧਰੇ
ਕਰ
ਹੈਂ?
ਜਾਂਦੀ ਆ। ਬੇਬੇ ਪਹਿਲਾਂ ਢੇਰੀ ਢਾਹੀ ਪਈ ਤੇ ਇਹਦੇ ਅੰਦਰੋਂ ਆਵਾਜ਼ ਆਈ ਵੀ ਮੈਂ ਅੱਜ ਗੀਤ ਸੁਣਾਵਾਂ ਇੱਕ ਹੋਰ, ਹਨਾ।
ਹੂੰ, ਹੋਰ
ਮੈਂ ਸੁਣਾ।
ਕਰ
ਦੇਖ ਹੁਣ ਬੇਬੇ ਬਿਮਾਰ ਨਹੀਂ ਲੱਗ ਰਹੀ, ਖੁਸ਼ ਹੋ ਗਈ ਐ। ਇਹਨੂੰ ਹੁਣ ਇੱਕ ਚਾਹ ਦਾ ਕੱਪ ਪਿਲਾਓ।
ਹਾਂ, ਫੇਰ ਚੱਲੂ ਕੰਮ। ਜੇ ਜੀ ਭੁੱਕੀ ਖਾ ਲਈ ਜਾਏ, ਮੈਂ ਚਾਹ ਦਾ ਕੱਪ ਪੀ ਲਿਆ।
ਲਿਆਨੇ। ਹਾਂ।
ਚਾਹ ਦਾ ਤਾਂ ਮੈਨੂੰ ਬਹੁਤ ਵੱਡਾ ਬੈਲ ਹੈ, ਮੈਂ ਕੀ ਕਰਾਂ,
ਤੇ ਬੇਬੇ ਨੂੰ ਚਾਹ ਲਿਆ।
ਆ ਗਈ ਜੀ।
ਹੋਰ।
ਚਾਹ ਦਾ ਤਾਂ ਮੈਨੂੰ ਬਹੁਤ ਵੱਡਾ ਬੈਲ ਹੈ।
ਇਹ ਤਾਂ ਬੇਬੇ ਜਿਹੜੇ ਪੁਰਾਣੇ ਬਜ਼ੁਰਗ ਨੇ ਸਾਰਿਆਂ ਨੂੰ ਇਹ ਚਾਹ ਦਾ ਬੈਲ ਲੱਗਿਆ ਹੋਇਆ।
ਸਾਰੇ ਕਹਿੰਦੇ ਮੈਨੂੰ ਵੀ ਤੂੰ ਚਾਹ ਛੱਡ ਦੇ, ਮੈਂ ਐਂ ਕਹਿ ਦਿੰਦੀ ਹਾਂ ਜਿਹੜੇ ਬੰਦੇ ਮੈਨੂੰ ਚਾਹ ਨੂੰ ਰੋਕਦੇ ਨੇ ਛੱਡ ਦੇ, ਉਹ ਬੰਦੇ ਹੀ ਚੜ ਗਿਆ, ਪਰ ਮੈਂ ਚਾਹ ਨਾ ਛੱਡਾਂ।
ਆਏ ਵੇ ਰੱਬਾ, ਇੰਨਾ ਚਾਹ ਦਾ ਔੜਕਾ ਹੈ।
ਹਾਂ,
ਫੋਨ ਆ ਰਿਹਾ।
ਅੱਛਾ, ਕੋਈ ਨਾ ਮੈਂ ਲਿਆਉਣੀ ਆ ਚਾਹ।
ਜਾਓ ਜੀ।
ਹਾਂ, ਚਲੋ ਪਹਿਲਾਂ ਮੈਂ ਚਾਹ ਲਿਆਵਾਂ, ਫੇਰ ਕਰਦਾ।
ਹਾਂ, ਲੈ ਮੈਨੂੰ ਤਾਂ ਸੁਣਾ ਦੇ।
ਸੁਣਾਉਣੀ ਆ, ਸੁਣਾਉਣੀ ਆ। ਬੇਬੇ ਦਾ ਪੈਗ ਬਣਾ ਲਿਆ ਏ ਆਪਾਂ। ਚਾਹ ਲਿਆਤੀ ਬੇਬੇ ਨਾਲੇ, ਬੇਬੇ ਘਰੇ ਪੀ ਕੇ ਆਈ ਆ, ਆਉਂਦੀ ਦਾ ਫੇਰ ਤੇਲ ਖਤਮ ਹੋ ਗਿਆ।
ਖਤਮ ਹੋਏ ਮੰਗੂ।
ਚਾਰ ਘਰ ਟੱਪ ਕੇ ਆਉਂਦੀ ਆ।
ਬੱਬੂ ਨੂੰ ਆ ਜਾਂਦੇ, ਇੱਕ ਫਿਰ ਉਹ ਕਹਿ ਦੂ, ਇੱਕ ਫਿਰ ਮੈਂ ਕਹਿ ਦੂ, ਮੈਨੂੰ ਆਉਂਦਾ।
ਅੱਛਾ।
ਹਾਂ, ਬੱਬੂ ਨੂੰ ਆ ਜਾਂਦੇ।
ਠੀਕ ਆ। ਬੱਬੂ ਨਾਲ ਰਲ ਕੇ ਸੁਣਾਉਂਗੇ ਹੈ।
ਹਾਂ,
ਕਬੱਡੀ।
ਚਲੋ ਵਧੀਆ।
ਸੁਣੋ ਆਂਦਾ।
ਇਹ ਵੀ ਸ਼ੌਂਕ ਆ ਬੇਬੇ ਨੂੰ ਗੀਤ ਦਾ, ਹਨਾ।
ਕੋਈ ਕੁਛ ਕਹਿੰਦਾ ਤਾਂ ਨਹੀਂ? ਪਹਿਲਾਂ ਵਾਲੇ ਪਾਏ ਤਾਂ ਨਹੀਂ?
ਨਾ। ਨਾ, ਕਹਿਣਾ ਕਿਸੇ ਨੇ ਕੀ ਆ ਬੇਬੇ।
ਇਹਨਾਂ ਨੂੰ ਕਹਿੰਦੇ ਬੁੜੀ ਹੋਈ ਨੂੰ ਦੇਖ ਕੀ ਕੁਛ ਕਰਦੀ ਹੈ।
ਨਾ, ਆਪਣਾ ਪਰਿਵਾਰ ਇਹੋ ਜਿਹਾ ਹੈ ਹੀ ਨੀ। ਆਪਣੇ ਨੀ ਇਹੋ ਜਿਹੀ ਚੀਜ਼ ਨੂੰ ਉਹ ਕਰਦੇ ਹੈਗੇ। ਆਪਾਂ ਤਾਂ ਸਪੋਰਟ ਕਰਦੇ ਹਾਂ। ਇਹ ਵੀ ਕੋਈ ਇਹ ਬੰਦਾ ਹੁੰਦਾ ਜਿਹੜੀ ਕਿਸੇ ਦੀ ਕਲਾ ਜਗਾਉਂਦਾ, ਕਿ ਨਹੀਂ ਬੇਬੇ?
ਵਿੱਕੀ ਨੂੰ ਵਿੱਕੀ ਨੂੰ ਦਿਖਾਏ ਹੋਣਗੇ ਵੀ ਦੇਖ ਤੂੰ ਘੱਟ ਨਹੀਂ ਹੈਗੀ, ਹੱਥ ਨੂੰ ਉਹਨੂੰ ਦਿਖਾ ਦਿੰਦੀ ਆ ਬੇਬੇ ਬੇਬੇ ਦੇਖ।
ਕਰ ਉਹ ਤਾਂ ਆਪੇ ਦੇਖਦਾ ਵੀਡੀਓ ਜਦੋਂ ਪੈ ਗਈ, ਫੇਰ ਉਹ ਦੇਖਦਾ, ਸਾਰੇ ਦੇਖਦੇ ਨੇ, ਮੰਮੀ ਵੀ ਦੇਖਦੀ ਹੈ, ਡੈਡੀ ਵੀ ਦੇਖਦਾ, ਸਾਰੇ ਵਲੋਗ ਦੇਖਦੇ ਨੇ।
ਹੁਣ ਫਿਰ ਕੀ ਕਹਿੰਦੇ ਨੇ?
ਕਹਿਣਾ ਕੀ ਹੈ, ਬਸ ਵਧੀਆ। ਡੈਡੀ ਤਾਂ ਕਹਿੰਦਾ ਕਹਿੰਦਾ ਹਮ ਕਦੀ ਪਾ ਲਿਆ ਕਰੋ, ਬਣਾਇਆ ਕਰੋ ਇਹੋ ਜਿਹੀਆਂ ਚੀਜ਼ਾਂ, ਪੁਰਾਣੇ ਜਿਹੜੇ ਪੁਰਾਣੇ ਗੀਤ ਉਹਦੇ ਤੁਸੀਂ ਨੇ ਗਾਏ ਤੇ ਵੀ ਉਹ ਸੋਹਣੇ ਲੱਗਦੇ ਨੇ।
ਕਹਿਣਾ ਕੀ ਹੈ? ਅੱਛਾ। ਅੱਛਾ।
ਇਹ ਚੀਜ਼ਾਂ ਹਨਾ, ਇਹ ਚੀਜ਼ਾਂ ਮਿਲਦੀਆਂ ਨੀ ਹੈਗੀਆਂ।
ਹੂੰ। ਉਹਦਾ ਜਿਹੜਾ ਉਹਦਾ ਗਾਇਆ ਸੀ ਮੈਂ ਮਾਨਕ ਦਾ, ਗੱਡੀ ਜੋੜ ਕੇ ਲੈਣ ਆ ਗਿਆ।
ਹਾਂ, ਮਾਣਕ ਵਾਲਾ ਵੀ, ਉਹ ਚੱਪਣੀ ਵਾਲਾ ਵੀ ਤੁਹਾਡਾ।
ਹਾਂ ਹਾਂ, ਬਹੁਤ ਸੋਹਣੇ ਗੀਤ ਤੇ।
ਉਹ ਚੀਜ਼ਾਂ ਹੁਣ ਖ਼ਤਮ ਹੋ ਗਈਆਂ।
ਚਿਪਨੀ।
ਉਹ ਚੀਜ਼ਾਂ ਸੋਡੇ ਵਰਗਿਆਂ ਕੋਲ ਹੀ ਨੇ।
ਉਹ ਦੇਖੋ, ਸੁਣੋ, ਉਹ ਸੌਂਗ ਆਉਂਦਾ, ਨੀਲੀ ਘੋੜੀ, ਨੀਲੀ ਘੋੜੀ।
ਇਹ ਚੀਜ਼ ਆ।
ਕੁੜੀ ਦੀ ਲੀਲੀ ਕੁੜੀ। ਕੱਦੂ ਜਾ,
ਕਾਲੀ
ਹੈਂ?
ਕੱਦੂ ਜਾ।
ਹਾਂ, ਬੈਂਗਣ।
ਖਾਲੀ ਘੋੜੀ ਕਹਿੰਦੇ ਹੁੰਦੇ ਨੇ, ਖਾਲੀ ਘੋੜੀ ਹਿਣਕਦੀ।
ਉਹ ਜਿਹੜਾ ਦਾਦੀ ਨੇ ਗਾਤਾ ਸੀ ਪੌੜੀਆਂ ਤੇ ਬਹਿ ਕੇ, ਥੋੜਾ ਛੋਟਾ ਜਿਹਾ ਸੀ, ਜਿਹਦੇ ਨਾਲ ਮੈਂ ਵੀ ਗੱਤਾ ਸੀ ਥੋੜਾ।
ਅੱਛਾ।
ਪਰਸੋਂ ਚੌਥੇ ਉਹਦੇ ਜਿਹਦੇ ਮੈਂ ਸਾਗ ਬਣਾਇਆ, ਮੈਂ ਤਿੰਨ ਦਿਨ ਬਾਹਰ ਰਹੀ।
ਅੱਛਾ ਜੀ। ਆਹ ਹਾਏ।
ਅੱਜ ਮੈਂ ਸਾਗ ਮੰਗਿਆ,
ਅੱਜ ਕਹਿੰਦੇ ਸਾਗ ਆਏ ਨੀ ਅੱਜ।
ਕਹਿੰਦੇ ਕੱਦੂ ਦੀ ਦਾਲ ਹੈ, ਖਾ ਲੈ ਰੋਟੀ। ਸਿਆਪਾ, ਮੈਂ ਕਿਹਾ ਕੱਦੂ ਕਿਸੇ ਪਾਸੇ ਲੈਂਦਾ ਹੀ ਨਹੀਂ ਕੋਲੋਂ।
ਫੇਰ ਤੁਸੀਂ ਨੇ ਡੱਬੀ ਚ ਪਵਾ ਕੇ ਲੈ ਜਾਣਾ ਤੀ।
ਕੁੜੀਆਂ ਕੋਲੇ ਗਈ ਜੀ, ਮੈਨੂੰ ਗਾਲਾਂ ਦਿੰਦੀਆਂ ਵੀ ਹਾਂ ਤੂੰ ਇਹਦੇ ਸਾਗ ਨਾ ਚੱਕੀ ਫਿਰ, ਸਾਡੇ ਇਹ ਨਹੀਂ ਕੁਛ।
ਵੀ ਬੀਬੀ ਸਾਗ।
ਜੇ ਤਾਂ ਹੋਰ ਕਿਤੇ ਜਾਂਦੀ ਫਿਰ ਤਾਂ ਲੈ ਜਾਂਦੀ।
ਫਿਰ ਫੇਰ ਤੁਸੀਂ ਫੋਨ ਕਰ ਦਿੰਦੇ, ਕਹਿੰਦੇ ਭਾਈ ਮੈਂ ਤਾਂ ਸਾਗ ਛੱਡ ਕੇ ਆਈ ਆ, ਸਾਗ ਬਣਾ ਕੇ ਰੱਖੋ, ਸਾਗ ਹੀ ਖਾਊ ਮੈਂ ਤਾਂ ਕਹਿੰਦੇ। ਮੂਣਕਾ ਖਾਸ ਮੂਣਕੇ ਆ।
ਕੁੜੀ ਇਹ ਤਾਂ ਮੈਂ ਇੱਥੇ ਗਈ ਸੀ ਸੇਲ ਵਾਲੇ, ਹੁਣ ਛੋਟੀ ਸੇਲ ਵਾਲੇ ਆ।
ਹਾਂ। ਅੱਛਾ।
ਹੂੰ।
ਤੇ ਇੱਕ ਤਾਂ ਇੱਧਰ ਆ ਕਾਨਗੜ੍ਹ, ਪਤਾ ਨੀ ਕਿੱਥੇ।
ਉਹਦੀ ਕੁੜੀ ਦਾ ਸੇਲ ਵਾਲੇ ਖਾਂਗ, ਸੇਲ ਵਾਲੇ ਉਤਰ ਕੇ ਖਾਂਗ ਹੈ।
ਅੱਛਾ, ਖਾਂਗ। ਅੱਛਾ ਅੱਛਾ, ਠੀਕ ਆ।
ਹੂੰ।
ਇੱਕ ਖਾਸ ਮੂਣਕ ਆ ਗਈ।
ਮੂਨ ਕਾ ਉਹਦਾ ਤਾਂ ਵੱਖ ਫਰਕ ਕਰਤਾ ਸੀ।
ਔਰ ਰਹਿਣਾ ਨੀ ਚਾਹੀਦਾ।
ਹਾਂ, ਸ਼ੌਂਕ ਹੈ ਨਾ ਉਹਨੂੰ, ਕੋਈ ਗੱਲ ਨਹੀਂ, ਆਪਣਾ ਸ਼ੌਂਕ ਪੂਰਾ ਕਰੋ।
ਹਾਂ।
ਆਹ ਜ਼ਿੰਦਗੀ 'ਚ ਰਹਿੰਦੇ ਰਹਿੰਦੇ ਆਪਦੇ ਸਾਰੇ ਸ਼ੌਂਕ ਪੂਰਾ ਲਓ।
ਲੋਕ ਤਾਂ ਯਾਦ ਕਰਨਗੇ ਪਿੱਛੋਂ।
ਅਗਲੇ ਜਨਮ 'ਚ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਕੈਮਰੇ ਵਾਲੇ ਅਸੀਂ ਹੈਗੀ ਆ।
ਕਿ ਨਹੀਂ, ਬਸ ਤੁਸੀਂ ਗਾਉਣ ਵਾਲੇ ਬਣਿਆ ਕਰੋ।
ਸਹੀ ਗੱਲ ਹੈ ਨਾ, ਇਹ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਔਰ ਇੱਕ ਜ਼ਿੰਦਗੀ 'ਚ ਆਪਣੇ ਸਾਰੇ ਸ਼ੌਂਕ ਪੁਗਾ ਲੈਣੇ ਚਾਹੀਦੇ ਨੇ।
ਨਹੀਂ, ਜ਼ਰੂਰ ਗਾਉਣਾ ਚਾਹੀਦਾ ਜੀ।
ਦਿਲ ਖੋਲ ਕੇ ਕਰੋ ਆਪਦੇ ਸ਼ੌਂਕ ਪੂਰੇ।
ਹੋਰ ਅਗਲੀ ਕੈਸਟ ਆਪਾਂ ਸੀਬੋ ਤੇ ਬੱਬੂ ਦੀ ਕੱਢਾਂਗੇ।
ਬਸ ਪੋਸਟਰ ਬਣਨ ਵਾਲਾ, ਰਿਕਾਰਡਿੰਗ ਹੋ ਗਈ ਆ।
ਰਿਕਾਰਡਿੰਗ ਕਰ ਗਈ ਬੇਬੇ ਅੱਜ ਆ ਕੇ।
ਹੂੰ।
ਤਾਂ ਹੀ ਤਾਂ ਗੱਲ ਹੈ।
ਸਾਡਾ ਗਾਇਕ ਸੀ ਜਿਹੜਾ, ਉਹ ਆਪਦਾ Song ਆਪੇ ਭੁੱਲ ਗਿਆ।
ਉਹ ਅਸਲ ਦੇ ਵਿੱਚ ਮੈਨੂੰ ਆਏ ਸੀਗਾ ਵੀ ਬੇਬੇ ਪਤਾ ਨਹੀਂ ਕਿਹਦੀ ਗੱਲ ਕਰੀ ਜਾਂਦਾ, ਤੇ ਆਧਾਰ ਕਾਰਡ ਦੀ ਗੱਲ ਕੀਤੀ, ਫੇਰ ਮੇਰੇ ਚੇਤੇ ਆਇਆ।
ਹਾਂ, ਕੁਛ ਹੁਣ ਨਵੇਂ ਨਵੇਂ, ਜਦੋਂ ਨਵੇਂ ਨਵੇਂ Song ਆਈ ਜਾਂਦੇ ਨੇ ਹਨਾ, ਉਹ ਦਿਮਾਗ ਚੋਂ ਨਿਕਲ ਜਾਂਦੀਆਂ ਨੇ ਚੀਜ਼ਾਂ ਵੀ ਆਪਾਂ ਕਿਹੜਾ ਕਰ ਚੁੱਕੇ, ਕਿਹੜਾ ਰਹਿ ਗਿਆ।
ਉਹ ਪਿਛਲੇ ਯਾਦ ਰਹਿੰਦੇ।
ਉਹ ਹੋ ਜਾਂਦਾ,
ਜਿਹੜਾ ਹੁਣ ਚੱਲ ਰਿਹਾ ਤੁਹਾਡੇ ਹੁਣ ਬਸ ਉਹੀ ਦਿਮਾਗ 'ਚ ਆ।
ਉਹ ਮੇਰੇ ਮਾਈਂਡ ਤੇ ਆ, ਹੁਣ ਮੈਨੂੰ ਐ ਹੋ ਜਾਂਦਾ ਨਾ ਵੀ ਚਲੋ
ਹਾਂ, ਵੀ ਉਹ ਛੇਤੀ ਇਹ ਕੰਮ ਕਰਨਾ ਤੇ ਨੀ ਭੈਣੇ,
ਮਿਹਰ ਕਰੋ,
ਸਾਡੇ ਤੇ ਮਿਹਰ ਕਰ ਦੋ।
ਮਿਹਰ ਕਰ ਸਾਡੇ ਤੇ।
ਸੌਰੀ, ਭੁੱਲ ਗਈ ਸੀ ਮੈਂ।
ਇਹ ਤਾਂ ਹੈਗਾ।
ਹੋਰ ਗਾਣਾ ਸੁਣਾ ਦੇ ਬੇਬੇ ਫਿਰ।
ਹੋਰ ਤਾਂ ਪਹਿਲਾਂ ਸੁਣਾਤਾ ਇੱਕ, ਹੋਰ ਨਹੀਂ ਸੁਣਾਉਣਾ।
ਬੇਬੇ
ਅੱਛਾ, ਤੂੰ ਪਹਿਲਾਂ ਸੁਣਾ ਗਈ।
ਬੁਖਾਰ।
ਬੇਬੇ ਦਾ ਜਿਵੇਂ ਮਾੜਾ ਜਿਹਾ ਬਸ ਆਉਂਦਾ ਜਾਂਦਾ ਜਾਂ ਕਰ ਜਾਂਦੀ ਹੁੰਦੀ, ਜਿੰਨਾ ਕੁ ਟੱਪਾ ਆਉਂਦਾ ਹੁੰਦਾ ਓਨਾ ਕੁ ਕਰ ਜਾਂਦੀ ਆ।
ਨਹੀਂ, ਚਲੋ ਵਧੀਆ ਵਧੀਆ।
ਚੱਲ ਵਧੀਆ ਬਾਈ, ਇੰਨੇ ਕੁ ਨਾਲੇ ਵਿਚਾਰੀ ਦਾ ਮਨ ਖੁਸ਼ ਹੋ ਜਾਂਦਾ।
ਨਹੀਂ, ਹਾਂ, ਮਨ ਖੁਸ਼ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਟੈਨਸ਼ਨਾਂ ਤਾਂ ਤੁਹਾਨੂੰ ਪਤਾ।
ਮੈंने ਜਿਸ ਦਿਨ ਸਾਡੇ ਸਕੂਲ 'ਚ ਤੀਆਂ ਸੀ, ਉਸ ਦਿਨ ਵੀ ਮੈंने ਗਾਤਾ ਸੀ।
ਕਿਹੜਾ?
ਬੋਲ ਬੋਲੀ ਪਾਈ ਸੀ ਮੈंने।
ਅੱਛਾ।
ਉੱਥੇ ਸਾਰੀਆਂ ਕੁੜੀਆਂ ਖੜੀਆਂ ਸੀ ਐਵੇਂ ਗੋਲ ਸਰਕਲ ਬਣਾ ਕੇ, ਉਹਦੇ ਚ ਵਿਚਾਲੇ ਮੈंने ਖੜ ਕੇ ਗਾਤੀ ਸੀ ਉਦੋਂ ਬੋਲੀ।
ਹਾਂ। ਓਕੇ, ਗਾਇਆ ਕਰ ਪੁੱਤ, ਕੁਛ ਨਹੀਂ ਹੁੰਦਾ, ਠੀਕ ਹੈ।
ਉੱਥੇ ਜਦ ਫਿਰ ਸਾਡੇ ਸਕੂਲ 'ਚ ਡਾਂਸ ਹੋਈ ਸੀ, ਉਦੋਂ ਵੀ ਮੈਮ ਨੇ ਸਭ ਤੋਂ ਮੂਹਰੇ ਮੈंने ਹੀ ਕੀਤਾ ਸੀ, ਕਿਉਂਕਿ ਮੈਂ ਹੀ ਸਭ ਤੋਂ ਅੱਛੀ ਡਰੈਸ ਪਾ ਕੇ ਆਈ ਸੀ ਅਤੇ ਮੈਂ ਹੀ ਸਭ ਤੋਂ ਅੱਛੀ ਡਾਂਸ ਕਰ ਰਹੀ ਸੀ।
ਹਾਂ।
ਹੋਰਾਂ ਨੂੰ ਉੱਥੇ ਆਉਂਦੀ ਨਹੀਂ ਸੀ।
ਫਿਰ ਮੈਡਮ ਤੇਰੇ ਬਲੌਗ ਦੇਖਦੀ ਆ ਪੁੱਤ, ਜਿਹੜੇ ਤੂੰ ਬਲੌਗ ਤੇ ਨੱਚਦੀ ਆ ਪਾ ਪਾ।
ਮੈਮ ਨੂੰ ਪਤਾ ਸੀ ਮੈਂ ਕਿੰਨੀ ਕੌਨਫੀਡੈਂਸ ਆ।
ਵਾਹ।
ਮੈਮ ਦੇ ਨਾਲ ਜਦ ਮੈਮ ਸਨੈਪਚੈਟ ਤੇ ਪਾ ਰਹੀ ਸੀ, ਉਦੋਂ ਮੈਮ ਨੇ ਮੈਨੂੰ ਵੀ ਲੈਤਾ ਸੀ।
ਅੱਛਾ।
ਹਾਂ, ਉਸ ਤੇ।
ਇਹਨੇ ਇੱਕ ਦਿਨ ਪਹਿਲੀ ਦੀਦੀ ਸਾਰਾ ਤਿਆਰ ਹੋਈ ਇਹ ਘਰੇ ਵੀ
ਆਹੋ, ਪਾਈ ਵੀ ਸੀ ਇਹਦੇ ਡਰੈਸ।
ਵੀ ਮੈਂ ਤੀਆਂ ਤੇ ਕਿਸ ਤਰ੍ਹਾਂ ਦੀ ਬਣ ਗਈ, ਫਿਰ ਉਹਦੇ ਬੋਲੀਆਂ ਪਾ ਕੇ ਨੱਚੀ। ਫਿਰ ਜਦੋਂ ਇਹ ਦੁਬਾਰਾ ਸਕੂਲ ਗਈ ਫੰਕਸ਼ਨ ਵਾਲੇ ਦਿਨ, ਉਹਦੇ ਫਿਰ ਪਹਿਲਾਂ ਮੈਡਮ ਨੇ ਵੀਡੀਓ ਦੇਖ ਲਈ, ਉਹਨੂੰ ਪਤਾ ਲੱਗਿਆ ਵੀ ਸਿੱਖ ਕੇ ਆਈ ਹੋਈ ਆ ਪੱਕਾ। ਬਸ ਫਿਰ ਇਹ ਤੋਂ ਪਵਾਈਆਂ ਬੋਲੀ।
ਹੈਲੋ।
ਇਹ ਚੀਜ਼ ਆ।
ਅਗਲੇ ਵਾਰ ਰੱਖਾਂਗੇ ਮਾਨਕ ਦਾ ਗਾਣਾ, ਮੇਰੇ ਯਾਦ ਕਰਾਈ ਚੰਗਾ।
ਹੈਲੋ। ਹੈਲੋ।
ਮੈਂ ਤੈਨੂੰ ਯਾਦ ਨਾ, ਅੱਜ ਤਾਂ ਹੈਗਾ, ਪਰ
ਅਗਲੀ ਵਾਰ।
ਹੈਲੋ, ਹਾਂਜੀ ਸ਼ੈਰੀ।
ਉਹਦੇ ਵਾਸਤੇ ਰੱਖਾਂਗੇ।
ਆਹੋ, ਉਹੀ ਕਹਿੰਦੀ ਆ ਵੀ ਅਗਲੀ ਵਾਰ ਕਹਿ ਰਹੇ ਆ।
ਹੂੰ। ਅਗਲੀ ਵਾਰ ਨਾ ਮੇਰੇ ਯਾਦ ਕਰਾ ਦੀ ਵੀ ਕਿਹੜਾ ਸੀ, ਕਹਿੰਦੇ ਅੰਬੀ ਵਾਲਾ ਗਾਣਾ ਸੀ।
ਵੀਡੀਓ ਕਾਲ ਮੈਨੂੰ ਆਈ ਨਹੀਂ ਗੀ ਵੀਡੀਓ ਕਾਲ, ਮੈਂ ਤਾਂ ਦੂਜੀ ਉਹ ਆਈ ਆ।
ਅੱਛਾ, ਠੀਕ ਹੈ ਬੇਬੇ, ਅੰਬੀ ਵਾਲਾ ਪਰ
ਹਾਂ। ਹਾਂ,
ਹਾਂ, ਮੈਂ ਕਰਾਂ ਇਧਰੋਂ।
ਯਾਦ ਜ਼ਿਆਦੇ ਕਰੀ।
ਹੁਣ ਤੂੰ ਕੱਟ, ਮੈਂ ਤੈਨੂੰ ਸੁਣਾਉਣੀ ਆ ਉਹ ਅਗਲੀ ਵਾਰੀ।